ਇਹ ਲੇਖ ਕਿਹਾ ਉਹ ਸਾਡੇ ਦੇ ਵਿੱਚ ਇੱਕ ਲਫਾਪਾ ਪੜਿਆ ਹੋਇਆ ਇੱਕ ਮੱਛੀ ਹੈਗਾ ਕਿ ਪੰਜਾਬ ਦੇ ਮੌਜੂਦਾ ਹਾਲਾਤ ਨੇ ਜਮੀਰ ਬਾਦਲ ਤੇ ਜਿਹੜੀ ਇੱਕ ਹੋਰ ਕਮੇਟੀ ਨੇ ਪਰਸੋਂ ਇੱਕ ਮੀਟਿੰਗ ਹੋਈ ਸੀ ਉਸ ਨੂੰ ਲੈ ਕੇ ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕੀ ਕਹਿਆ ਸਿੰਘ ਸਾਹਿਬਾਨਾਂ ਨੂੰ ਅਸੀਂ ਸਾਰਾ ਆਪਾਂ ਮੰਗ ਪੱਤਰ ਦਿੱਤਾ ਹੈ ਉਹਦੇ ਜਾ ਕੇ ਸਿੰਘ ਸਾਹਿਬਾਨਾਂ ਕੋਲ ਲੈ ਲਓ ਉਹਨਾਂ ਕੋਲ ਨਿਕਲ ਆਓ ਲੋਬੀ ਰਹਿਤਿਓ ਯਾਰ अच्छी चार तरीक न सिख वालों नारायण चौड़े वालों गोली चलाई गई थी ਚਰਾਸੀ ਤੋਬਾਤ ਇੱਕ ਵਾਰੀ ਫਿਰ ਦਰਬਾਰ ਸਾਹਿਬ ਤੇ ਮੈਂ ਸਮਝਦਾ ਵੀ ਅਟੈਕ ਕੀਤਾ ਗਿਆ ਸੀ ਉਹਦੇ ਬਾਰੇ ਅਸੀਂ ਧਾਰਮਿਕ ਜਿਹੜਾ ਮੰਗ ਪੱਤਰ ਸਿੰਘ ਸਾਹਿਬ ਗਿਆਨੀ ਰਕਬੀਰ ਸਿੰਘ ਜੀ ਹੁਣਾਂ ਨੂੰ ਦੇ ਕੇ ਆਏ ਆ ਸੋ ਇਹਦੇ ਬਾਰੇ ਅਸੀਂ ਅੱਜ ਆਏ ਸੀ ਸਾਰੇ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਮਸਲਾ ਕੀ ਸੀਗਾ ਜੀ ਕੋਈ ਨਹੀਂ ਬੱਜੀ ਹੈ ਉਹ ਕਿਸ ਬੰਦੇ ਵਿੱਚ ਕੀ ਅਪੀਲ ਕੀਤੀ ਗਈ ਤੁਹਾਡੇ ਵੱਲੋਂ ਜੀ ਉਹ ਗੋਲੀ ਜਿਹੜੀ ਆ ਉਹ ਅਸੀਂ ਸਮਝਦੇ ਆ ਕਿ ਸੁੱਦੀ ਦਰਬਾਰ ਸਾਹਿਬ ਤੇ ਕੰਮ ਤੇ ਵਧੀਆ ਜੀ ਤੇ ਇਹ ਦਾ ਇਹਦੇ ਨਾਲ ਜਿਹੜੀ ਸਿੱਖਾਂ ਦੀਆਂ ਔਰ ਜਿਹੜੀਆਂ ਮਰਜ਼ਾਦਾ ਨੂੰ ਬੜੀ ਛੱਟ ਵੱਜੀ ਆ ਕਿਉਂਕਿ ਦਰਬਾਰ ਸਾਹਿਬ ਵਿੱਚ ਸਿੱਖ ਤੇ ਗੈਰ ਸਿੱਖ ਵੀ ਜਿਹੜੇ ਆ ਕੇ ਇੱਥੇ ਸੀਸ ਝੁਕਾਉਂਦੇ ਨੇ ਇਸ ਲਈ ਉਹ ਮਰਜ਼ਾਦਾ ਨੂੰ ਕਾਇਮ ਰੱਖਣ ਵਾਸਤੇ ਸੇਖਾ ਨੂੰ ਮੰਗ ਪੱਤਰ ਦੇ ਕੇ ਆਇਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹ ਤੁਹਾਨੂੰ ਉਹ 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 ਤਾਂ ਮੈਂ ਕਹਿ ਦੂੰਗਾ ਜੀ ਸਾਡੇ ਮੁੰਡੇ ਤੁਹਾਨੂੰ ਮੰਗ ਪੱਤਰ ਭੇਜ ਦੇਣਗੇ ਜਦੋਂ ਆਇਆ ਮਾਨਜੋਗ ਪੰਜ ਮੈਂਬਰੀ ਵਫਦ ਜਿਹੜਾ ਐਗਜੈਕਟਿਵ ਦਾ ਭਾਜੀ ਯਾਰ ਤੁਸੀਂ ਨਾ ਮਾਨਜੋਗ ਸਿੰਘ ਸਾਹਿਬ ਜੀ ਗੰਨੀ ਰੰਦੀਰ ਸਿੰਘ ਹੁਣੇ ਜਦ ਅਕਾਲ ਤਖਤ ਸਾਹਿਬ ਨਾਲ ਨੂੰ ਮਿਲਿਆ ਕਿ ਮੀਤ ਪ੍ਰਧਾਨ ਜੋ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੇ ਸਰਦਾਰ ਬਲਦੇਵ ਸਿੰਘ ਜੀ ਕਲਿਆਣ ਸਾਹਿਬ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਜਿਹੜੇ 5 ਮੈਂਬਰੀ ਵਫਦਾ ਉਹ ਸਿੰਘ ਸਾਹਿਬ ਨੂੰ ਮਿਲਿਆ ਜਿਹਦੇ ਵਿੱਚ ਅਸੀਂ ਮੰਗ ਕੀਤੀ ਗਈ ਹੈ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਗੋਲੀ ਚਲਾਈ ਗਈ ਹੈ ਕਿਸੇ ਸੱਜਣ ਵੱਲੋਂ ਉਦੋਂ ਸੁਖਵੀਰ ਸਿੰਘ ਬਾਦਲ ਸਾਹਿਬ ਨੂੰ ਜਿਹੜੀ ਹੈ ਉਹ ਸਜ਼ਾ ਅਕਾਲ ਤਖਤ ਸਾਹਿਬ ਨੇ ਸੁਣਾਈ ਸੀ ਕਿਉਂਕਿ ਅਕਾਲ ਤਖਤ ਦੀ ਮਾਨ ਮਰਿਆਦਾ ਦੇ ਅਨੁਸਾਰ ਉਹ ਆਪਣੀ ਸਜ਼ਾ ਭੁਗਤ ਰਹੇ ਸੀ ਤੇ ਉਹਦੇ ਤੇ ਗੋਲੀ ਚਲਾਈ ਗਈ ਹੈ ਤੇ ਗੋਲੀ ਜਿਹੜੀ ਹੈ ਸਿੱਧੀ ਦਰਬਾਰ ਸਾਹਿਬ ਦੇ ਉੱਤੇ ਅਟੈਕ ਹੈ ਅਕਾਲ ਤਖਤ ਸਭ ਦੇ ਸਿਧਾਂਤਾਂ ਦੇ ਉੱਤੇ ਅਟੈਕ ਹੈ ਉਹਦੇ ਲਿਬਾਬਤ ਜਿਹੜਾ ਇਹ ਸਾਰਾ ਕੁਝ ਅੱਜ ਅਸੀ ਸਿੰਘ ਸਾਹਿਬ ਨੂੰ ਦੱਸਿਆ ਵੀ ਉਹ ਸੱਜਣ ਦੇ ਉੱਤੇ ਵੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਅਸੀਂ ਇਸ ਦੇ ਲਈ ਅੱਜ ਮੈਮੋਰੰਡਮ ਜਿਹੜਾ ਹੈ ਉਹ ਸਿੰਘ ਸਾਹਿਬ ਨੂੰ ਸਮੂਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤਾ ਹੈ ਜਿਹੜੀ ਇੱਕ ਪੱਗ ਵੀ ਉਤਾਰੀ ਗਈ ਹੈ ਨਰਿੰਦਰ ਸਿੰਘ ਚੌੜੇ ਹੋਰਾ ਦੀ ਉਸ ਦਾ ਵਿਰੋਧ ਜਿਹੜਾ ਦਲ ਖਾਲਸਾ ਵੱਲੋਂ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਹੈ ਉਸ ਦੇ ਸਬੰਧ ਉਸ ਦੇ ਸਬੰਧ ਦੇ ਵਿੱਚ ਨਾ ਜੀ 9 ਤਰੀਕ ਨੂੰ ਅਸੀਂ ਐਜੈਕਟਿਵ ਦੀ ਮੀਟਿੰਗ ਸੱਦ ਲਈ ਹੈ ਤੇ 11 ਵਜੇ ਅਸੀਂ ਉਹਦੇ ਵਿੱਚ ਸਾਰਾ ਫੈਸਲਾ ਸਾਰੇ ਮੈਂਬਰ ਸਾਹਿਬਾਨਾਂ ਦੀ ਰਾਏ ਲੈ ਕੇ ਇਹ ਜਿਹੜਾ ਦਸਤਾਰ ਲਾਈ ਦਾ ਗੱਲ ਹੈ ਜੀ ਆ ਉਹਦੇ ਕੀ ਸਜ਼ਾ ਬਣਦੀ ਹੈ ਕਿ ਵਿਗੂ ਨੇ ਸਾਰਿਆਂ ਦੇ ਉਹ ਅਸੀਂ ਉਸ ਦਿਨ ਫੈਸਲਾ ਕਰਾਂਗੇ ਕਿ ਕਾਨੂੰਨ ਮੁਤਾਬਿਕ ਕਿਹਾ ਜਾ ਰਿਹਾ ਜਿਹੜੀ ਸਜ਼ਾ ਹੈ ਉਹ ਨਰੈਨ ਸਿੰਘ ਚੋੜਾ ਹੋਰਾਂ ਨੂੰ ਮਿਲੇਗੀ ਜਿਹੜੇ ਉਹਨਾਂ ਨੇ ਅਪਰਾਧ ਕੀਤਾ ਉਹ ਕਾਨੂੰਨ ਸਜ਼ਾ ਦੇਗਾ ਪਰ ਜਿਹੜੀ ਪੱਗ ਲਾਈ ਹੈ ਉਹਦੀ ਸਜ਼ਾ ਕੌਣ ਦੇਵੇਗਾ ਉਹ ਬਿਲਕੁਲ ਜੋ ਜੋ ਮर्यादा ਤੋਂ ਉਲਟਾ ਹੈ ਉਹਦੀ ਸਜ਼ਾ ਅਸੀਂ ਜਦ ਅਕਾਲਤਖ ਸਾਹਿਬ ਨੂੰ ਕਹਾਂਗੇ ਕਿ ਉਹ ਦੇਣ ਜੀ ਇਹ ਮੈਂ ਵੀ ਸਰ ਤੱਕ ਕਹਿ ਸਕਦੇ ਕਿ 84 ਤੋਂ ਬਾਅਦ ਪਹਿਲੀ ਵਾਰ ਜਿਹੜਾ 84 ਦੇ ਦੁਆਰਾ ਜਿਹੜੀ 84 ਉਹ ਸਾਨੂੰ ਯਾਦ ਕਰਾ ਦਿੱਤੀ ਗਈ ਆ ਕਿ 84 ਦੇ ਵਿੱਚ ਕਾਂਗਰਸ ਸਰਕਾਰ ਨੇ ਅਟੈਕ ਕੀਤਾ ਤੋਪਾਂ ਗੋਲੀਆਂ ਦੇ ਨਾਲ ਫਿਰ ਦੁਬਾਰਾ ਹੋਣਾ ਜਿਹੜੀ ਗੋਲੀ ਹੈ ਉਹ ਅਕਾਲ ਤਖਤ ਸਿਧਾਂਤਾਂ ਦੇ ਉੱਤੇ ਜਿਹੜੀ ਚਲਾਈ ਗਈ ਹੈ ਆਪਣਾ ਨਾਮ ਦੱਸੋ ਮੇਰਾ ਨਾਮ ਅਰਵਿੰਦਰ ਸਿੰਘ ਖਾਲਸਾ ਜੈਕਟਿਵ ਮੈਂਬਰ ਹਮਲੋ ਫਤਿਹਗੜ ਸਾਹਿਬ ਤੋਂ ਮੈਂ ਜੀ ਸਾਨੂੰ ਇੱਕ ਰੁਪਏ ਤੋਂ ਕਰਨੀ ਸੀ ਜਿਹੜੀ ਗੋਲੀ ਦੇ ਕੋਲ ਕਾਂਡ ਹੋਇਆ ਇਹਦੇ ਬਾਅਦ ਅਸੀਂ ਨਕੇਦੀ ਕੀਤੀ ਹੈ ਇਸ ਸੰਬੰਧਾ ਨੂੰ ਅਸੀਂ ਮੈਮੋਰੰਡਮ ਦੇ ਕੇ ਆਏ ਹਾਂ ਉਸ ਤੋਂ ਦੂਜੇ ਮੈਂ ਸਾਰਾ ਗੱਲ ਗੱਲਬਾਤ ਆਦਿ ਕੀਤੀ ਹੈ। ਹੋਰ ਕੀ ਕੋਈ ਖਾਸ ਹੈ ਮੈਮੋਰੰਡਮ ਤੇ ਹੈ? ਹੋਰ ਕੀ ਕੋਈ ਖਾਸ ਦਾ ਮਤਲਬ? ਕੋਈ ਨਿਕਲਣਾ ਹੈ ਡਾਇਰੈਕਟਰ ਕਮੇਟੀ ਦੀ ਨੌਨੋ ਮੀਟਿੰਗ ਕੋਦੇ ਵਿੱਚ ਫੈਸਲਾ ਹੋਣ ਦੀ ਕਾਰਨ। ਜੋ ਨਰਾਂਹਤੀ ਦਸਤਾਰ ਉਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਜਿਹੜੀ ਦਸਤਾਰ ਲੱਖੀ ਜੀ ਉਹਨਾਂ ਦੇ ਦਸਤਾਰ ਦੇ ਬਾਰੇ ਕੋਈ ਨਹੀਂ ਕਰਦਾ ਮੇਰੇ ਚੌੜੀ ਪਰੇ ਜਿਹੜੇ ਮੌਸਮ ਦੀ ਆਏ ਉਹ ਮੈਂ ਤੁਹਾਨੂੰ ਕਹਿ ਦਿੰਦਾ।